ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਕਟਿੰਗ ਕਰਾਂਗੇ Bellvat ਦਾ ਸੂਟ। ਕਮੀਜ਼ ਦੇ ਵਿੱਚ ਲਾਈਨਿੰਗ ਲੱਗੂਗੀ, ਪੂਰਾ ਆਲ ਓਵਰ ਸੂਟ ਹੈ ਜੀ ਇਹ। ਠੀਕ ਹੈ ਜੀ, ਹੁਣ ਆਪਾਂ ਇਹਦੀ ਕਰਾਂਗੇ cutting ਜੀ। ਇਹ ਦੇਖੋ, ਕਮੀਜ਼ ਦੀ cutting ਕਰਨ ਲੱਗੇ ਆ। ਸਭ ਤੋਂ ਪਹਿਲਾਂ ਆਪਾਂ ਨੇ ਲੈਂਥ ਮਿਣ ਲੈਣੀ ਕਮੀਜ਼ ਦੀ ਕਿੰਨੀ ਆ, ਉਹਦੇ ਅਕੋਰਡਿੰਗ ਨੀਚੇ ਤੋਂ ਤਾਂ ਫੋਲਡਿੰਗ ਵਾਸਤੇ ਹੈ ਨਹੀਂ, ਲੈਸ ਲੱਗੀ ਹੋਈ ਆ। ਨੀਚੇ ਤੋਂ ਪਹਿਲਾਂ ਹੀ ਫੋਲਡ ਕੀਤਾ ਹੋਇਆ, ਆਪਾਂ ਨੂੰ ਲੋੜ ਨਹੀਂ ਹੈਗੀ ਨੀਚੇ ਤੋਂ ਰੱਖਣ ਦੀ ਮਾਰਜਨ, ਆਪਾਂ ਉੱਤੋਂ ਹੀ ਰੱਖਾਂਗੇ ਸਿਰਫ ਸਿਲਾਈ ਵਾਸਤੇ, ਮੋਢਿਆਂ ਦੀ ਸਿਲਾਈ ਵਾਸਤੇ। ਠੀਕ ਹੈ ਜੀ। ਫਿਰ ਆਪਾਂ ਇਹਨੂੰ, ਇਹ ਦੇਖੋ ਕਢਾਈ ਇੱਥੋਂ ਤੱਕ ਆ, ਪਹਿਲਾਂ ਇਹਨੂੰ ਕਢਾਈ ਨਾਲ ਕਢਾਈ ਮਿਲਾ ਕੇ ਇਹਦੀ ਆਪਾਂ ਤੈਅ ਫੋਲਡ ਕਰਾਂਗੇ। ਠੀਕ ਹੈ ਜੀ। ਹਾਂਜੀ, ਇਹ ਦੇਖੋ ਆਪਾਂ ਨੇ ਤੈਅ ਲਾ ਲਈ ਆ। ਇਹ ਆਪਾਂ ਨੇ ਕਢਾਈ ਨਾਲ ਕਢਾਈ ਦੇਖੋ ਇੱਦਾਂ ਮਿਲਾ ਲੈਣੀ ਆ, ਮਿਲਾ ਕੇ ਇਹਨੂੰ ਕੰਨੀ ਨਾਲ ਕੰਨੀ ਮਿਲਾ ਕੇ ਫੋਲਡਿੰਗ ਕਰ ਲੈਣਾ। ਆ ਦੇਖੋ, ਕਢਾਈ ਦਾ ਸੈਂਟਰ ਕਰ ਲੈਣਾ। ਠੀਕ ਹੈ, ਕਢਾਈ ਦਾ ਸੈਂਟਰ ਕਰਕੇ ਆਪਾਂ ਨੇ ਇਹਦੀ ਤੈਅ ਬਿਠਾ ਲੈਣੀ ਆ। ਤੈਅ ਬਿਠਾਲ ਕੇ ਹੁਣ ਆਪਾਂ ਇਹਦੀ ਲੈਂਥ ਦੇ ਅਕੋਰਡਿੰਗ ਲੈਂਥ ਇੱਥੇ ਲੈ ਕੇ ਆਪਾਂ ਨੇ ਜਿੰਨੀ ਲੈਂਥ ਹੋਈ ਉੱਪਰ ਸਿਲਾਈ ਦਾ ਮਾਰਜਨ ਰੱਖ ਕੇ ਉਹ ਨਿਸ਼ਾਨੀ ਲਗਾ ਲੈਣੀ। ਇੱਧਰ ਨੂੰ ਆਪਾਂ ਨੇ ਇਹਦੀ ਚੌੜਾਈ ਦਾ ਮਾਰਜਨ ਰੱਖ ਕੇ ਚੌੜਾਈ ਦੀ ਨਿਸ਼ਾਨੀ ਲਗਾ ਲੈਣੀ। ਠੀਕ ਹੈ, ਇਹ ਹੋ ਜਾਣੀ ਲੰਬਾਈ ਅਤੇ ਚੌੜਾਈ ਦੋਨੋਂ ਰੱਖ ਕੇ ਇਹਦੀ ਆਪਾਂ cutting ਕਰ ਦੇਵਾਂਗੇ। ਠੀਕ ਹੈ ਜੀ, ਇੱਥੋਂ ਤੋਂ ਇੱਥੋਂ ਤੋਂ। ਹਾਂਜੀ, ਇਹ ਦੇਖੋ ਆਪਾਂ ਨੇ ਲੰਬਾਈ ਚੌੜਾਈ ਦਾ ਨਿਸ਼ਾਨ ਲਗਾ ਲਿਆ ਇਹਦਾ। ਹੁਣ ਇੱਥੋਂ ਹੀ ਆਪਾਂ ਨੇ cutting ਕਰ ਦੇਣੀ ਇਹਦੀ। ਠੀਕ ਹੈ ਜੀ। ਹਾਂਜੀ, ਦੇਖੋ ਆਪਾਂ ਨੇ ਅਗਲਾ ਪੱਲਾ ਵੀ ਉਤਾਰ ਲਿਆ। ਠੀਕ ਹੈ ਜੀ। ਹੁਣ ਆਪਾਂ ਨੇ ਅਗਲੇ ਪੱਲੇ ਨੂੰ ਜਿਹੜਾ ਆਪਣੇ ਕੋਲ ਕੱਪੜਾ ਸੀਗਾ ਉਹਦੇ ਉੱਪਰ ਸੈਟਿੰਗ ਕਰਕੇ ਉਹਦੇ ਉੱਪਰ ਵਿਛਾ ਲੈਣਾ ਅਗਲਾ ਪੱਲਾ ਬੈਕ ਪੱਲੇ ਦੀ cutting ਵਾਸਤੇ। ਠੀਕ ਹੈ ਜੀ, ਬੈਕ ਪੱਲੇ ਦੀ cutting ਹੋਣੀ ਆ। ਹੁਣ ਬੈਕ ਪੱਲੇ ਦੀ cutting ਕਰਨ ਵਾਸਤੇ ਪੱਲਾ ਵਿਛਾ ਕੇ ਫਿਰ ਆਪਾਂ ਨੇ ਨਾ ਨੀਚੇ ਫੋਲਡਿੰਗ ਵਾਸਤੇ ਨਾ ਜਿੰਨਾ ਵੀ ਆਪਾਂ ਨੂੰ ਮਾਰਜਨ 2, 2.5 ਇੰਚ, 3 ਇੰਚ ਜਿੰਨਾ ਵੀ ਮਾਰਜਨ ਚਾਹੀਦਾ ਉਹਦੀ ਨਿਸ਼ਾਨੀ ਲਾ ਕੇ ਫਾਲਤੂ ਫਿਰ ਉਹਨੂੰ ਇੱਥੇ ਤੋਂ cutting ਕਰ ਦੇਣਾ। ਠੀਕ ਹੈ, ਇਹ ਆਪਣੇ ਦੋਨੋਂ ਪੱਲਿਆਂ ਦੀ cutting ਹੋ ਜਾਏਗੀ। ਇਹ ਅਗਲਾ ਪੱਲਾ ਹੋ ਜਾਊਗਾ ਜੀ। ਠੀਕ ਹੈ ਜੀ, ਇਹ ਬੈਕ ਪੱਲਾ, ਇਹ ਬੈਕ ਪੱਲੇ ਨੂੰ cutting ਕਰਨ ਵਾਸਤੇ ਆਪਾਂ ਨੇ ਅਗਲਾ ਪੱਲਾ ਵਿਛਾਇਆ ਹੋਇਆ ਜੀ। ਹਾਂਜੀ, ਇਹ ਦੇਖੋ ਇਹ ਆਪਣੇ ਦੋਨੋਂ ਪੱਲੇ cutting ਹੋ ਗਏ ਆ। ਠੀਕ ਹੈ ਜੀ, ਇਹਨਾਂ ਨੂੰ ਆਪਾਂ ਕਰਾਂਗੇ ਸਾਈਡ 'ਤੇ। ਹੁਣ ਆਪਾਂ cutting ਕਰਾਂਗੇ ਬਾਹਾਂ। ਠੀਕ ਹੈ ਜੀ, ਨਾਲੇ ਆਪਾਂ cutting ਕਰਾਂਗੇ ਸਲਵਾਰ। ਠੀਕ ਹੈ ਜੀ, ਇਹ ਸਾਈਡ 'ਤੇ ਕੱਪੜਾ ਬਚਿਆ ਏ। ਠੀਕ ਹੈ, ਇੱਕ ਵਾਰ ਆਪਾਂ ਨੇ ਇਹਨੂੰ ਮਿਣ ਲੈਣਾ। ਮਿਣਨ ਤੋਂ ਬਾਅਦ ਦੇਖਣਾ ਵੀ ਇਹਦੀਆਂ ਬਾਹਾਂ ਨਿਕਲ ਸਕਦੀਆਂ ਕਿ ਇਹਦੀ ਆਪਾਂ ਪੱਲੇ ਪਾ ਸਕਦੇ ਹਾਂ। ਠੀਕ ਹੈ ਜੀ, ਆਹ ਦੇਖੋ 16 ਇੰਚ ਆ, ਇਹਦਾ ਪੱਲਾ ਵੀ cutting ਹੋ ਸਕਦਾ ਏ। ਠੀਕ ਹੈ ਜੀ, ਵੈਸੇ ਤਾਂ ਆਪਾਂ ਇਹਦੀਆਂ ਬਾਹਾਂ cutting ਕਰਾਂਗੇ, ਨੀਚੇ ਬਾਹਾਂ ਦੇ ਜੋੜ ਪਊਗਾ, ਫਿਰ ਸਾਈਡ 'ਤੇ ਜੋ ਕੱਪੜਾ ਬਚਿਆ ਆਪਣੇ ਕੋਲ ਉਹਦੀ ਆਪਾਂ ਕਰਾਂਗੇ ਸਲਵਾਰ cutting.
ਹਾਂਜੀ, ਇਹ ਦੇਖੋ, ਆਪਾਂ ਨੇ ਬਾਹਾਂ ਦਾ ਕੱਪੜਾ ਉਤਾਰਨਾ ਏ। ਜਿਹੜਾ ਆਪਾਂ ਨੇ ਅਗਲਾ ਪੱਲਾ, ਫਰੰਟ ਪੱਲਾ ਉਤਾਰਿਆ ਤਾਂ ਉਹਦੇ ਨਾਲ ਤੇ ਕੱਪੜਾ ਬਚਿਆ ਹੋਇਆ ਇਹ ਵਾਲਾ, ਠੀਕ ਹੈ ਜੀ। ਇਹ ਆਪਾਂ ਨੇ ਬੈਕ ਪੱਲਾ ਉਤਾਰਿਆ ਤਾਂ ਉਹਦੇ ਸਾਈਡ ਤੋਂ ਕੱਪੜਾ ਬਚਿਆ ਹੋਇਆ, ਠੀਕ ਹੈ। ਇਹ ਆਪਾਂ ਨੇ ਉਹ ਸਾਈਡ ਤੋਂ ਕੱਪੜਾ ਬਚਿਆ, ਦੋ ਬਾਹਾਂ ਦਾ ਕੱਪੜਾ ਨਿਕਲਿਆ ਆ, ਠੀਕ ਹੈ ਜੀ। ਪਰ ਇਹਦੇ ਨੀਚੇ ਜਿਹੜਾ ਅਗਲੇ ਪੱਲੇ ਚੋਂ ਕੱਪੜਾ ਬਚਿਆ ਸੀਗਾ, ਉਹਦੇ ਜੋੜ ਪੈਣਗੇ ਜੀ, ਠੀਕ ਹੈ ਜੀ, ਇੱਥੇ ਰੱਖ ਕੇ, ਠੀਕ ਹੈ ਜੀ, ਇੱਦਾਂ ਇਹ ਜੋੜ ਪੈਣਗੇ ਤਾਂ ਆਪਣਾ ਮੋਢਾ ਪੂਰਾ ਹੋਊਗਾ ਜੀ ਇੱਥੋਂ, ਠੀਕ ਹੈ ਜੀ। ਇਹ ਜੋੜ ਪੈਣਗੇ, ਇਹ ਆਪਾਂ ਬਾਅਦ ਮਾ ਕਰਾਂਗੇ ਇਹਨਾਂ ਦੀ। ਇਹ ਕੱਪੜਾ ਉਤਾਰ ਕੇ ਰੱਖ ਲੈਣਾ ਆਪਣੀਆਂ ਬਾਹਾਂ ਜਿੰਨੀਆਂ ਹੈਗੀਆਂ ਉਸ ਦੇ ਅਕੋਰਡਿੰਗ। ਹਾਂਜੀ, ਹੁਣ ਆਪਣੇ ਕੋਲ ਇਹ ਕੱਪੜਾ ਬਚਿਆ ਏ, ਠੀਕ ਹੈ ਜੀ। ਹੁਣ ਇਹਦੀ ਆਪਾਂ ਕਟਿੰਗ ਕਰਾਂਗੇ ਸਲਵਾਰ। ਆਪਾਂ ਨੇ ਕਮੀਜ਼ ਦੀ ਕਟਿੰਗ ਵੀ ਕਰ ਲਈ, ਕੱਪੜਾ ਕੱਢ ਲਿਆ, ਬਾਹਾਂ ਦਾ ਵੀ ਕੱਢ ਲਿਆ, ਠੀਕ ਹੈ। ਇਸੀ ਦੇ ਵਿੱਚ ਤੇ ਹੁਣ ਆਪਾਂ ਸਲਵਾਰ ਦੇ ਪੱਲੇ ਕੱਢਾਂਗੇ ਤੇ ਕੁੰਦੇ ਔਰ ਬੈਲਟ ਵੀ, ਬੈਲਟ ਦਾ ਕੱਪੜਾ ਵੀ ਵਿੱਚੋਂ ਹੀ ਆਪਾਂ ਨੇ ਕੱਢਣਾ ਹੈ, ਠੀਕ ਹੈ ਜੀ। ਹੁਣ ਆਪਾਂ ਇਹ ਕਰਾਂਗੇ। ਹਾਂਜੀ, ਦੇਖੋ, ਆਪਾਂ ਨੇ ਫੋਲਡਿੰਗ ਕਰ ਲਿਆ ਏ, ਠੀਕ ਹੈ। ਜਿੰਨੀ ਮੂਹਰੀ ਤੀ ਜੀ, ਉਹਦੇ ਨਾਲੋਂ ਆਪਾਂ ਨੇ ਅੱਧਾ ਇੰਚ ਫਾਲਤੂ ਰੱਖ ਕੇ ਇਹਨੂੰ ਡਬਲ ਫੋਲਡ ਕਰ ਲੈਣਾ ਕੱਪੜੇ ਨੇ, ਠੀਕ ਹੈ ਜੀ। ਮੂਹਰੀ ਹੈਗੀ ਸੀਗੀ 6.5, ਠੀਕ ਹੈ ਜੀ, ਇਹ ਆਪਾਂ ਨੇ ਰੱਖਿਆ 7, ਠੀਕ ਹੈ ਜੀ। ਇੱਧਰ ਨੂੰ ਲੈਣੀ ਆਪਾਂ ਨੇ ਲੈਂਥ, ਜਿੰਨੀ ਵੀ ਸਲਵਾਰ ਦੀ ਲੈਂਥ ਆ ਉਹਦੇ ਅਕੋਰਡਿੰਗ ਬੈਲਟ ਕੱਢ ਕੇ, ਦੇਖੋ ਮੈਂ ਇੱਦਾਂ 4 ਇੰਚ ਛੱਡ ਦਿੰਦੀ ਉੱਤੇ, ਫਿਰ ਉਸ ਦੇ ਅਕੋਰਡਿੰਗ ਜਿੰਨੀ ਸਲਵਾਰ ਹੁੰਦੀ ਉਹਦੀ ਲੈਂਥ ਰੱਖ ਲੈਂਦੇ, ਜਿੱਦਾਂ 38 ਇੰਚ, ਠੀਕ ਹੈ ਜੀ। ਇਹ ਹੋ ਗਈ ਆਪਣੀ ਪੱਲਿਆਂ ਦੀ ਚੌੜਾਈ ਸਲਵਾਰ ਦੀ, ਇਹ ਹੋ ਗਈ ਲੈਂਥ। ਹੁਣ ਇਹਨੂੰ ਆਪਾਂ ਇੱਥੇ ਤੋਂ ਕਟਿੰਗ ਕਰ ਦਾਂਗੇ। ਹਾਂਜੀ, ਇਹ ਦੇਖੋ, ਇਹ ਆਪਾਂ ਨੇ ਪੱਲੇ ਉਤਾਰ ਲਏ, ਇੱਧਰ ਨੂੰ ਕਟਿੰਗ ਕਰ ਲਏ ਸਲਵਾਰ ਦੇ ਪੱਲੇ ਆ। ਉਸ ਤੋਂ ਬਾਅਦ ਜਿਹੜਾ ਕੱਪੜਾ ਬਚਿਆ ਤਾਂ ਉਹਦੇ ਵਿੱਚ ਤੋਂ ਆਪਾਂ ਨੇ ਕੁੰਦਿਆਂ ਦੀ ਨਿਸ਼ਾਨੀ ਲਗਾ ਕੇ ਹੁਣ ਕਟਿੰਗ ਕਰ ਦੇਣੀ ਹੈ। ਜਿੱਥੇ ਜਿੱਥੇ ਆਪਾਂ ਨੇ ਮਾਰਕ ਕਰਿਆ ਹੋਇਆ ਉਸ ਜਗ੍ਹਾ ਤੋਂ ਆਪਾਂ ਨੇ ਕਟਿੰਗ ਕਰ ਦੇਣੀ ਹੈ, ਠੀਕ ਹੈ ਜੀ। ਬਾਕੀ ਜੋ ਇਹ ਕੱਪੜਾ ਬਚਿਆ ਆਪਣੇ ਕੋਲ, ਇਹਦੇ ਵਿੱਚੋਂ ਆਪਾਂ ਬੈਲਟ ਤਿਆਰ ਕਰਾਂਗੇ। ਬੈਲਟ ਦੇ ਵਿੱਚ ਜੋੜ ਪਊਗਾ, ਠੀਕ ਹੈ। ਉਹ ਕੁਛ ਆਪਾਂ ਉਸ ਕੱਪੜੇ 'ਚੋਂ ਲਵਾਂਗੇ, ਕੁਛ ਇੱਧਰ ਕੱਪੜਾ ਆਪਣੇ ਕੋਲ ਹੈਗਾ ਹੈ, ਠੀਕ ਹੈ। ਇਹ ਆਪਾਂ ਬੈਲਟ ਤਿਆਰ ਕਰਾਂਗੇ। ਇਹ ਹੋ ਗਈ ਸਲਵਾਰ ਦੀ ਕਟਿੰਗ। ਮੈਂ ਤੁਹਾਨੂੰ ਕਟਿੰਗ ਕਰਕੇ ਦਿਖਾਉਂਦੀ ਹਾਂ ਜੀ। ਹਾਂਜੀ, ਦੇਖੋ, ਆਪਾਂ ਨੇ ਕਟਿੰਗ ਕਰ ਲਈ ਆ। ਜਿਹੜੀ ਇਸ ਸਾਈਡ ਕੁੰਦੇ ਤੇ ਉਹ ਆਪਾਂ ਨੇ ਉਹਦੇ ਉੱਤੇ ਰੱਖ ਲਏ ਆ। ਜਿਹੜਾ ਆਸਣ ਕਟਿੰਗ ਕਰਨਾ ਏ ਉਹ ਆਪਾਂ ਨੇ ਇੱਦਾਂ ਮਿਣ ਲੈਣਾ, ਜਿੰਨਾ ਵੀ ਆਸਣ ਹੈਗਾ ਏ ਉਸ ਦੇ ਅਕੋਰਡਿੰਗ 4 ਇੰਚ ਉੱਪਰ ਛੱਡ ਕੇ, ਠੀਕ ਹੈ ਜੀ। ਇਹ ਆ ਦੇਖੋ, ਆਪਾਂ ਨੇ 4 ਇੰਚ ਛੱਡਤਾ ਉੱਤੇ। ਉਸ ਤੋਂ ਬਾਅਦ ਆਪਾਂ ਨੇ ਜਿੰਨਾ ਆਸਣ ਆ ਉਨੀ ਨਿਸ਼ਾਨੀ ਲਗਾ ਲੈਣੀ ਆ, ਠੀਕ ਹੈ ਜੀ। ਆਸਣ 4 ਇੰਚ ਛੱਡ ਕੇ 15 ਇੰਚ ਆਸਣ ਆ, ਆਪਾਂ ਨੇ 15 ਇੰਚ ਉੱਪਰ ਨਿਸ਼ਾਨ ਲਗਾ ਲੈਣਾ, ਠੀਕ ਹੈ। ਇਹ ਇੱਥੇ ਤੋਂ ਕਟਿੰਗ ਕਰ ਦੇਣਾ, ਠੀਕ ਹੈ। ਇਹ ਦੂਜਾ ਮੈਥਡ ਆ ਆਸਣ ਕੱਢਣ ਦਾ। ਨਹੀਂ, ਜੇ ਨਹੀਂ ਉਹ ਹੁੰਦਾ ਤਾਂ ਉੱਦਾਂ ਹੀ ਨਿਸ਼ਾਨੀ ਲਾ ਕੇ, ਜਿੱਦਾਂ ਪਹਿਲਾਂ ਆਪਾਂ ਨੇ ਰੱਖਿਆ ਹੋਇਆ ਸੀਗਾ, ਉਹ ਕੱਪੜੇ 'ਤੇ ਨਿਸ਼ਾਨੀ ਲਗਾ ਲੈਣੀ, ਉੱਦਾਂ ਵੀ ਕਟਿੰਗ ਕਰ ਸਕਦੇ ਹਾਂ। ਇੱਕ ਦੂਏ ਦੇ ਉੱਪਰ ਰੱਖ ਕੇ ਵੀ ਆਪਾਂ ਕਟਿੰਗ ਕਰ ਸਕਦੇ ਹਾਂ, ਠੀਕ ਹੈ ਜੀ। ਆਸਣ ਦੀ ਇਹ ਆਪਣੀ ਲੈਂਥ ਹੋ ਗਈ ਇੱਧਰ ਤੇ, ਠੀਕ ਆ। ਉੱਤੋਂ 4 ਇੰਚ ਛੱਡ ਕੇ ਉੱਪਰ ਤੋਂ ਆਪਾਂ ਨੇ ਨੀਚੇ ਨੂੰ ਜਿੰਨੀ ਵੀ ਆਪਣੀ ਸਲਵਾਰ ਆ 38 ਇੰਚ, ਉਹਨਾਂ ਨਿਸ਼ਾਨ ਲਗਾ ਕੇ 2 ਇੰਚ ਅੰਦਰ ਨੂੰ ਕਰਕੇ ਇਹ ਆਪਾਂ ਨੇ ਕੁੰਦੇ ਕਟਿੰਗ ਕਰ ਲਈ।
ਹਾਂਜੀ, ਹੁਣ ਆਪਾਂ ਕਟਿੰਗ ਕਰਾਂਗੇ ਕਮੀਜ਼ ਦੀ ਲਾਈਨਿੰਗ, ਫਿਰ ਉਹਦੇ ਬਾਅਦ ਕਰਾਂਗੇ ਕਮੀਜ਼ ਦਾ ਡਰਾਫ। ਕਮੀਜ਼ ਦੀ ਲਾਈਨਿੰਗ, ਇਹਨੂੰ Bellvat ਦਾ ਸੂਟ ਹੈ, ਕਮੀਜ਼ ਦੀ ਲਾਈਨਿੰਗ ਲੱਗਣੀ ਇਹਨੂੰ, ਠੀਕ ਹੈ। ਉਹਦੇ ਬਾਅਦ ਆਪਾਂ ਲਾਈਨਿੰਗ ਕੱਟਦੇ ਹਾਂ। ਮੈਂ ਇਸ ਲੋਟ ਨੂੰ ਜਿੱਦਾਂ ਕੰਨੀ ਨਾਲ ਕੰਨੀ ਮਿਲਾਈ ਹੋਈ ਆਪਾਂ ਨੇ, ਠੀਕ ਆ। ਮੈਂ ਆਡੇ ਲੋਟ ਨੂੰ ਲਾਈਨਿੰਗ ਕਟਿੰਗ ਕਰਦੀ ਹਾਂ, ਇਸ ਦੇ ਨਾਲ ਆਪਣੀ ਲਾਈਨਿੰਗ ਘਟਦੀ ਨਹੀਂ, ਪੂਰੀ ਆ ਜਾਂਦੀ ਆ, ਠੀਕ ਹੈ। ਸੈੱਟ ਵੀ ਆ ਜਾਂਦੀ ਆ, ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ ਹੈਗੀ, ਬਿਲਕੁਲ ਐਨ ਠੀਕ ਆਉਂਦੀ ਹੈ ਲਾਈਨਿੰਗ, ਠੀਕ ਹੈ। ਆਪਾਂ ਹੁਣ ਜਿੰਨੀ ਵੀ ਮਤਲਬ ਆਡੇ ਲੋਟ ਨੂੰ ਕਟਿੰਗ ਕਰਾਂਗੇ, ਜਿੰਨਾ ਆਪਣਾ ਪੱਲਾ ਏ ਤਿਆਰ, ਠੀਕ ਆ, ਆਪਾਂ ਨੇ ਕਮੀਜ਼ ਦਾ ਪੱਲਾ ਕਟਿੰਗ ਕੀਤਾ ਏ, ਉਹਦੇ ਅਕੋਰਡਿੰਗ ਆਪਾਂ ਨੇ ਇੱਥੇ ਨਿਸ਼ਾਨ ਲਗਾਉਣਾ ਏ ਪਹਿਲਾਂ ਇੱਕ ਪੱਲੇ ਦਾ, ਠੀਕ ਹੈ। ਮੰਨ ਲਓ ਇੱਕ ਪੱਲਾ ਇੱਥੇ ਤੱਕ ਨਿਸ਼ਾਨ ਹੋ ਗਿਆ, ਇਹ ਵਾਲਾ ਇੱਕ ਪੱਲਾ ਹੋ ਗਿਆ, ਫਿਰ ਉਸ ਤੋਂ ਬਾਅਦ ਆ ਦੂਜਾ ਪੱਲਾ ਹੋ ਜਾਣਾ, ਠੀਕ ਹੈ। ਜਾਂ ਫਿਰ ਇੱਥੋਂ ਨਿਸ਼ਾਨ ਲਗਾਇਆ, ਇਹਨੂੰ ਇੱਦਾਂ ਫੋਲਡ ਕਰ ਲੈਣਾ ਆਪਾਂ ਨੇ, ਠੀਕ ਹੈ। ਮੈਂ ਤੁਹਾਨੂੰ ਕਟਿੰਗ ਕਰਕੇ ਦਿਖਾਉਂਦੀ ਹਾਂ। ਹਾਂਜੀ, ਇਹ ਦੇਖੋ, ਆਪਾਂ ਨੇ ਪਹਿਲਾਂ ਕੰਨੀ ਨਾਲ ਕੰਨੀ ਮਿਲਾ ਕੇ ਫੋਲਡ ਕੀਤਾ ਹੋਇਆ ਸੀਗਾ, ਠੀਕ ਹੈ ਜੀ। ਪਹਿਲਾਂ ਇਸ ਲੋਟ ਨੂੰ ਆਪਾਂ ਨੇ ਫੋਲਡ ਕੀਤਾ ਇੱਧਰ ਤੋਂ, ਠੀਕ ਹੈ। ਫਿਰ ਇਸ ਸਾਈਡ ਤੋਂ ਆਪਾਂ ਨੇ ਚੌੜਾਈ ਮਿਣ ਲਈ ਪੱਲੇ ਦੀ, ਫਿਰ ਇਹਨੂੰ ਪੱਲੇ ਨਾਲ ਇੱਧਰ ਤੇ ਸਾਈਡ ਤੇ ਚੌਥੀ ਵਾਰ ਫੋਲਡ ਕਰ ਦੇਣਾ, ਠੀਕ ਹੈ। ਇੱਧਰ ਨੂੰ ਦੋ ਤਹਿਾਂ ਆਉਣਗੀਆਂ ਇਹਦੀਆਂ, ਠੀਕ ਹੈ ਜੀ। ਇੱਧਰ ਨੂੰ ਚਾਰ ਤਹਿਾਂ ਹੋਣਗੀਆਂ ਜੀ, ਕੰਨੀ ਨਾਲ ਕੰਨੀ ਮਿਲਾ ਕੇ, ਠੀਕ ਹੈ ਜੀ। ਇਹ ਹੋ ਜੂਗੀ ਆਪਣੀ ਪੱਲਿਆਂ ਦੀ ਚੌੜਾਈ ਦੇ ਮੁਤਾਬਿਕ ਲਾਈਨਿੰਗ ਉਤਰ ਜੂਗੀ। ਲੈਂਥ ਇਹਦੀ ਚੌੜਾਈ ਲੰਬਾਈ ਦੇ ਮੁਤਾਬਿਕ ਹੁੰਦੀ ਉਹ ਆ, ਲੈਂਥ ਪੂਰੀ ਹੁੰਦੀ ਹੈ, ਬਲਕਿ ਆਪਾਂ ਨੂੰ ਲਾਈਨਿੰਗ ਕਟਿੰਗ ਕਰਨੀ ਪੈਂਦੀ, ਕਈ ਵਾਰੀ ਵਾਧੂ ਹੋ ਜਾਂਦੀ ਹੈ, ਠੀਕ ਹੈ, ਜਦੋਂ ਆਪਾਂ ਨੇ ਡਰਾਫ ਕਰਨਾ ਹੈ। ਆਹ ਦੇਖ ਲਓ, ਹੁਣ ਆਪਾਂ ਨੇ ਇੱਧਰ ਨੂੰ ਫੋਲਡ ਕਰਕੇ ਲਾਈਨਿੰਗ ਉਤਰ ਗਈ ਆ। ਹੁਣ ਆਪਾਂ ਇਸ ਸਾਈਡ ਤੋਂ ਇਹਨੂੰ ਕਟਿੰਗ ਕਰਾਂਗੇ ਜੀ। ਹੁਣ ਆਪਾਂ ਲੱਗੇ ਆ ਕਮੀਜ਼ ਦੀ ਕਟਿੰਗ ਕਰਨ, ਡਰਾਫ ਕਰਨ ਕਮੀਜ਼ ਦਾ, ਠੀਕ ਹੈ ਜੀ। ਲਾਈਨਿੰਗ ਵੀ ਕਟਿੰਗ ਕਰ ਲਈ ਸੀਗੀ ਆਪਾਂ ਨੇ, ਕਮੀਜ਼ ਦੇ ਪੱਲੇ ਵੀ ਕਟਿੰਗ ਕਰ ਲਏ ਸੀਗੇ, ਠੀਕ ਹੈ। ਹੁਣ ਆਪਾਂ ਕਰੂੰਗੇ ਕਮੀਜ਼ ਦਾ ਡਰਾਫ, ਠੀਕ ਹੈ। ਇਹ ਆ ਦੇਖੋ, ਪਹਿਲਾਂ ਆਪਾਂ ਨੇ ਕਿਆ ਕਰਨਾ, ਤਿੰਨ ਚਾਰ ਪੱਲੇ ਹੋ ਜਾਣੇ ਇਹ, ਦੋ ਲਾਈਨਿੰਗ ਦੇ ਪੱਲੇ, ਦੋ ਕਮੀਜ਼ ਦੇ ਸੂਟ ਦੇ ਪੱਲੇ, ਠੀਕ ਹੈ ਜੀ। ਇਹਨਾਂ ਨੂੰ ਚੰਗੀ ਤਰ੍ਹਾਂ ਪ੍ਰੈਸ ਕਰਕੇ ਆਪਾਂ ਨੇ ਇੱਕੋ ਤਹਿ ਵਿੱਚ ਵਿਛਾ ਲੈਣਾ, ਜਿੱਦਾਂ ਤੁਸੀਂ ਦੇਖ ਹੀ ਸਕਦੇ ਆ ਵੀ ਵਿਛਾਏ ਵੇ ਆ, ਠੀਕ ਹੈ ਜੀ। ਇਹ ਇੱਕ ਪੱਲਾ ਹੋ ਗਿਆ, ਦੂਜਾ ਲਾਈਨਿੰਗ ਦਾ, ਇਹ ਕਮੀਜ਼ ਦਾ ਫਰੰਟ, ਇਹ ਬੈਕ ਪੱਲਾ, ਠੀਕ ਹੈ। ਇਹ ਚਾਰ ਪੱਲੇ ਹੋ ਗਏ। ਇਹਨਾਂ ਨੂੰ ਆਪਾਂ ਨੇ ਇੱਕੋ ਤਹਿ ਦੇ ਵਿੱਚ ਵਿਛਾ ਲੈਣਾ। ਪਹਿਲਾਂ ਥੱਲੇ ਕਮੀਜ਼ ਦੇ ਪੱਲੇ, ਉੱਤੇ ਆਪਾਂ ਨੇ ਵਿਛਾ ਲੈਣੇ ਲਾਈਨਿੰਗ ਦੇ ਪੱਲੇ, ਠੀਕ ਹੈ। ਫਿਰ ਇਹਦੇ ਉੱਪਰ ਆਪਾਂ ਕਰਾਂਗੇ ਡਰਾਫ। ਤੁਹਾਨੂੰ ਮੈਂ ਡਰਾਫ ਕਰਕੇ ਦਿਖਾਨੀ ਹੈ ਜੀ ਹੁਣ ਜੀ। ਲਓ, ਆਪਾਂ ਨੇ ਡਰਾਫ ਕਰ ਲਿਆ ਜੀ, ਇਹ ਦੇਖੋ, ਠੀਕ ਹੈ ਜੀ। ਇਹ ਹੋ ਗਈ ਆਪਣੀ ਕਮੀਜ਼ ਦੀ ਕਟਿੰਗ ਵਿਦ ਡਰਾਫ, ਠੀਕ ਹੈ ਜੀ। ਇਹ ਆ ਦੇਖੋ, ਤੀਰਾ 7 ਇੰਚ ਸੀਗਾ, ਠੀਕ ਹੈ ਜੀ, ਮੋਢਾ 8, ਠੀਕ ਹੈ ਜੀ। ਇਹ ਇੱਧਰ ਨੂੰ ਇਹ ਹੋ ਗਈ ਆਪਣੀ ਫਿਟਿੰਗ ਦੀ ਨਿਸ਼ਾਨੀ ਬ੍ਰੈਸਟ ਦੀ, ਠੀਕ ਹੈ ਜੀ। ਇਹ ਮਾਰਜਨ ਹੋ ਗਿਆ, ਇਹ ਹੈਗੀ ਸੀਗੀ 21 ਇੰਚ, ਠੀਕ ਹੈ, ਉਹਦਾ ਹਾਫ ਕਰਕੇ ਰੱਖਿਆ।
ਠੀਕ ਹੈ ਜੀ। ਇਹ ਹੈਗੀ ਸੀਗੀ ਆਪਣੀ ਕਮਰ, ਕਮਰ ਦਾ ਮਾਰਜਨ ਇਹ 19, 19 ਦਾ ਹਾਫ ਕਰਕੇ ਰੱਖਿਆ ਆਪਾਂ ਨੇ ਇੱਥੇ, ਠੀਕ ਹੈ ਜੀ। ਇਹ ਹੋ ਗਈ ਆਪਣੀ ਹਿੱਪ, ਇਹ ਮਾਰਜਨ ਆ, ਹਿੱਪ ਦਾ ਵੀ ਆਪਾਂ ਨੇ ਹਾਫ ਕਰਕੇ ਰੱਖਿਆ, ਠੀਕ ਹੈ। ਉਸ ਤੋਂ ਬਾਅਦ ਇੱਥੋਂ ਇਹ ਆਪਣੀ ਪਲੇਟ, ਠੀਕ ਹੈ, 13, 13.5, ਇਹ ਅਲੱਗ-ਅਲੱਗ ਨਾਪ ਹੁੰਦਾ ਹੈ। ਜਿੱਦਾਂ ਲੇਡੀਜ਼ ਹੈਲਦੀ ਆ ਤਾਂ ਉਹਦਾ ਆਪਾਂ ਨੇ ਵੱਧ ਰੱਖਣਾ, ਬਰੈਸਟ ਜਿੰਨੀ ਉਹ ਹੈਲਦੀ ਹੋਊਗੀ ਲੇਡੀਜ਼ ਦੀ, ਠੀਕ ਹੈ ਜੀ, ਉਨੀ ਆਪਾਂ ਨੇ ਵੱਧ ਲੈਣਾ ਹੈ। ਜਿੰਨਾ ਘੱਟ ਹੋਊਗਾ, ਹੈਲਦੀ ਲੇਡੀ ਘੱਟ ਹੋਊਗੀ ਤਾਂ ਉੱਦਾਂ ਆਪਾਂ ਨੇ ਇਹਨੂੰ ਘੱਟ ਲੈਣਾ, ਠੀਕ ਹੈ। ਉਹ ਤੋਂ ਬਾਅਦ ਇਹ ਰੱਖੀ ਆਪਾਂ ਨੇ ਪਲੇਟਸ ਦੀ ਲੰਬਾਈ, ਠੀਕ ਹੈ, 7 ਇੰਚ। ਇੱਧਰ ਨੂੰ ਆਪਣਾ 3, 3.5, ਇਹ ਵੀ ਉੱਦਾਂ ਹੀ ਜਿੰਨੀ ਨਾਪ ਆਪਣਾ ਵੱਧ ਹੋਊਗਾ ਉਹਦੀ ਫਿਟਿੰਗ ਦੇ ਪਲੇਟ ਦੀ ਜਿਹੜੀ ਫਿਟਿੰਗ ਆ ਉਹ ਵੀ ਵੱਧ ਲੱਗੂਗੀ, ਠੀਕ ਹੈ। ਜਿੱਦਾਂ 2, 2.5 ਇੰਚ, 3 ਇੰਚ, 3.5 ਇੰਚ, ਠੀਕ ਹੈ, ਇੱਦਾਂ 4। ਇਹ ਇੱਧਰ ਨੂੰ ਆਪਣਾ ਇਹ ਵੀ ਲੇਡੀਜ਼ ਆਪਣੀ ਉਹ ਆ ਲੈਂਥ ਆ, ਜਿੱਦਾਂ ਆਪਣੀ ਉਹਨਾਂ ਦੀ ਲੰਬੀਆਂ ਲੇਡੀਜ਼ ਤਾਂ ਉਹਨਾਂ ਦੀ ਵੀ ਵੱਧ ਹੋਊਗੀ, ਇਹ ਜਿੰਨੀ ਘੱਟ ਹੋਊਗੀ ਉਨਾ ਘੱਟ ਹੋਊਗਾ, ਠੀਕ ਹੈ। ਇਹ 7 ਇੰਚ। ਉਸ ਤੋਂ ਬਾਅਦ ਇਹ ਆਪਣੀ ਸਾਈਡ ਪਲੇਟਾਂ ਹੋ ਗਈਆਂ। ਇਹ ਇੱਥੋਂ ਆਪਾਂ ਨੇ ਵਿੱਥ ਰੱਖਣੀ ਆ 2.5 2.5 ਇੰਚ, 2 ਵੀ ਕਰ ਸਕਦੇ ਹਾਂ, 2.5 ਵੀ, ਠੀਕ ਹੈ। ਇਹ ਵੀ ਇਹਦੀ ਬਰੈਸਟ ਦੀ ਫਿਟਿੰਗ ਦੇ ਅਕੋਰਡਿੰਗ ਹੀ ਲੱਗਣੀ ਆ ਇਹ ਵਾਲੀਆਂ, ਠੀਕ ਹੈ। ਜਿੰਨੀ ਵੱਧ ਹੋਊਗੀਆਂ ਉਨੀ ਵੱਧ ਦੂਰ ਹੋਊਗੀ ਇਹ ਨਿਸ਼ਾਨੀ ਵਿੱਥ, ਜਿੰਨੀ ਘੱਟ ਹੋਊਗੀ ਉਨਾ ਘੱਟ ਰੱਖੂਗਾ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਆਪਾਂ ਨੇ ਇਹ ਮੋਢੇ ਦੇ ਨਿਸ਼ਾਨ ਦੇ ਵਿੱਚ ਇੱਦਾਂ ਮਿਲਾ ਦੇਣੀ ਆ, ਠੀਕ ਆ। ਇਹ ਕਾਟ ਪੈ ਗਈ ਮੋਢੇ ਦੀ, ਮੋਢੇ ਦੀ ਕਾਟ 2-2.5 ਇੰਚ ਦੀ, ਠੀਕ ਹੈ ਜੀ। ਇਹ ਨੀਚੇ ਕਮਰ ਦਾ ਨਿਸ਼ਾਨ ਲਾਉਣਾ ਜਿੱਥੇ ਉੱਥੇ 6.5, ਇਹ ਪੂਰੀ ਲੌਂਗ ਹੈ 15.5, ਠੀਕ ਹੈ। ਆਪਾਂ ਨੇ ਵਿੱਚ ਵਿੱਥ ਲੈਣੀ ਆ ਸਿਲਾਈ ਦੇ ਵਾਸਤੇ ਤਾਂ 15.5 ਵੀ ਰੱਖ ਸਕਦੇ, 15 ਵੀ, ਠੀਕ ਹੈ। ਉਸ ਤੋਂ ਬਾਅਦ ਇਹ ਹੋ ਗਿਆ ਆਪਣਾ ਕਮਰ, ਇਹ ਸਾਈਡ ਪਲੇਟਸ ਹੋ ਗਈਆਂ, ਠੀਕ ਹੈ। ਤੀਰਾ, ਮੋਢਾ, ਛਾਤੀ, ਕਮਰ, ਹਿੱਪ, ਠੀਕ ਹੈ ਜੀ। ਇਹ ਹਿੱਪ ਹੋ ਗਈ, ਇਹ ਲੌਂਗ ਪਲੇਟ ਹੋ ਗਈਆਂ, ਇਹ ਸਾਈਡ ਪਲੇਟਾਂ ਹੋ ਗਈਆਂ, ਠੀਕ ਹੈ ਜੀ। ਇਹ ਹੋ ਗਿਆ ਆਪਣਾ ਸੂਟ Bellvat ਦਾ cutting, salwar with ਕਮੀਜ਼, ਠੀਕ ਹੈ ਜੀ। ਲਾਈਨਿੰਗ ਵਾਲਾ ਕਮੀਜ਼ ਹੈ ਇਹ, ਇਹਦੇ ਆਪਾਂ ਨੇ ਲਾਈਨਿੰਗ ਲਗਾਈ ਆ, ਠੀਕ ਹੈ ਜੀ। ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। Thank you ਜੀ।